यात्रीगण कृपया ध्यान दें।
ਓ ਪਾ ਕੇ ਮੁੰਦਰਾਂ ਤੂੰ ਤੋਰ ਦੇ ਫਕੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੋ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਵੀਰੇ, ਹੁਣ ਆਪਾਂ ਚੱਲੇ ਆ ਅੰਮ੍ਰਿਤਸਰ ਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ। ਤੇ ਆ ਮੇਰਾ ਆੜੀ, ਛੋਟੇ ਹੁੰਦੇ ਤੋਂ ਅਸੀਂ ਜ਼ਿਆਦਾਤਰ ਇਕੱਠੇ ਹੀ ਜਾਂਦੇ ਆ। ਤੇ ਇਹ ਪਹਿਲਾ ਬਲੌਗ ਆ, ਇਹ ਪਹਿਲਾਂ ਬਣਾਉਣ ਦਾ ਇਹ ਆ ਵੀ ਹੁਣ ਅੱਗੇ ਤੋਂ ਅਸੀਂ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ, ਨਾਲੇ ਤੁਹਾਨੂੰ ਕਰਾਵਾਂਗੇ। ਠੀਕ ਹੈ ਜੀ। ਆ ਪਹੁੰਚ ਗਏ ਆਪਾਂ ਜਗਰਾਉਂ ਦਾ ਰੇਲਵੇ ਸਟੇਸ਼ਨ। ਲੋ ਵੀ ਆ ਗਿਆ ਟਿਕਟ ਕਾਊਂਟਰ। ਤੇ ਹੁਣ ਆਪਾਂ ਇੱਥੋਂ ਪਹਿਲਾਂ ਜਗਰਾਉਂ ਤੋਂ ਲੁਧਿਆਣੇ ਦੀ ਟਿਕਟ ਲਵਾਂਗੇ। ਤੇ ਕੀ ਕਹਿੰਦੇ?
10:40 ਤੇ।
ਠੀਕ ਹੈ ਜੀ। ਲੋ ਬਾਈ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਗੱਡੀ ਆਊਗੀ 10:40 ਤੇ, ਠੀਕ ਆ। ਲੋ ਵੀ ਟ੍ਰੇਨ ਆ ਗਈ ਆ ਇੱਥੋਂ ਜਗਰਾਉਂ ਤੋਂ ਲੁਧਿਆਣਾ। ਤੇ ਬਸ ਹੁਣ ਆਪਾਂ ਘੰਟੇ ਕੁ ਤੱਕ ਲੁਧਿਆਣੇ ਪਹੁੰਚਾਂਗੇ ਤੇ ਉਹ ਤੋਂ ਬਾਅਦ ਆਪਣਾ ਅੰਮ੍ਰਿਤਸਰ ਦਾ ਸਫ਼ਰ ਸ਼ੁਰੂ ਹੋਊਗਾ। ਤੇ ਜੁੜੇ ਰਹੋ ਤੇ ਤੁਹਾਨੂੰ ਦਿਖਾਉਂਦੇ ਰਵਾਂਗੇ। ਲੋ ਬਾਈ ਜੀ, ਆਪਾਂ ਆ ਗਏ ਲੁਧਿਆਣੇ ਦੇ ਮੇਨ ਸਟੇਸ਼ਨ, ਜਿੱਥੋਂ ਆਪਾਂ ਨੂੰ ਅੰਮ੍ਰਿਤਸਰ ਦੀ ਟ੍ਰੇਨ ਮਿਲੂਗੀ। ਠੀਕ ਹੈ ਜੀ, ਇੱਥੋਂ ਹੀ ਆਪਾਂ ਆਪਣਾ ਅਗਲਾ ਸਫ਼ਰ ਸਟਾਰਟ ਕਰਨਾ। ਲੋ ਜੀ, ਟ੍ਰੇਨ ਆਉਣ ਨੂੰ ਸੀਗਾ ਸਮਾਂ ਤੇ ਫਿਰ ਅਸੀਂ ਗੁਰਦੁਆਰੇ ਦੇ ਦਰਸ਼ਨ ਕਰਨ ਆ ਗਏ, ਜੋ ਜਮਾਂ ਹੀ ਰੇਲਵੇ ਸਟੇਸ਼ਨ ਦੇ ਨੇੜੇ ਹੀ ਆ। ਤੇ ਗੁਰਦੁਆਰੇ ਦਾ ਨਾਮ ਹੈਗਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਲੁਧਿਆਣਾ। ਠੀਕ ਹੈ ਜੀ। ਮੇਰੇ ਹਿਸਾਬ ਨਾਲ ਤਾਂ ਜਿਹੜਾ ਰੇਲਵੇ ਸਟੇਸ਼ਨ, ਯਾਨੀ ਕਿ ਰੇਲਾਂ ਦੇ ਸਫ਼ਰ ਕਰਦਾ ਹੀ ਰਹਿੰਦਾ, ਉਹ ਲੁਧਿਆਣੇ ਆ ਕੇ ਆ ਗੁਰਦੁਆਰੇ ਜ਼ਰੂਰ ਮੱਥਾ ਟੇਕ ਕੇ ਜਾਵੇ, ਕਿਉਂਕਿ ਇੱਕ ਅਲੱਗ ਹੀ ਆਨੰਦ ਮਿਲਦਾ ਜੀ। ਤੇ ਰਿਹਾਇਸ਼ ਵੀ ਬਹੁਤ ਵਧੀਆ ਆ। ਦੇਖੋ, ਨਾਲ ਹੀ ਰੇਲਵੇ ਸਟੇਸ਼ਨ ਹੈ ਜੀ। ਟ੍ਰੇਨਾਂ ਕੋਲ ਦੀ ਜਾਂਦੀ ਦੇਖਦੇ ਹਾਂ ਹੁਣ। ਠੀਕ ਹੈ ਜੀ, ਤੁਸੀਂ ਜਾ ਸਕਦੇ।
ਲੋ ਵੀ, ਆਖਰਕਾਰ 4 ਵਜੇ ਟ੍ਰੇਨ ਪਹੁੰਚਣ ਲੱਗੀ ਹੈ ਹੁਣ ਦਾਦਰ ਐਕਸਪ੍ਰੈਸ। ਤੇ ਦੇਖੋ ਸੰਗਤਾਂ। ਬਹੁਤ ਜ਼ਿਆਦਾ ਇਕੱਠ ਅੱਜ, ਕਿਉਂਕਿ ਘੱਟੋ ਘੱਟ ਤਿੰਨ ਟ੍ਰੇਨਾਂ ਮਿਸ ਸੀਗੀਆਂ। ਲਓ ਜੀ, ਫਾਈਨਲੀ ਅੰਮ੍ਰਿਤਸਰ ਸਾਹਿਬ। ਤੇ ਟਾਈਮ ਹੋ ਗਿਆ ਬਾਈ, 7 ਵੱਜ ਗਏ ਨੇ। ਤੇ ਸਾਨੂੰ ਇੱਥੇ ਆਉਣ ਲਈ ਇੰਨਾ ਟਾਈਮ ਇਸ ਲਈ ਲੱਗਿਆ ਕਿਉਂਕਿ ਤਿੰਨ ਟ੍ਰੇਨਾਂ ਮਿਸ ਸੀਗੀਆਂ। ਤੇ ਮੇਰੇ ਵੱਲੋਂ ਇੱਕ ਜਾਣਕਾਰੀ ਆ ਕਿ ਆਨਲਾਈਨ ਚੈੱਕ ਕਰ ਲਿਆ ਕਰੋ ਪਹਿਲਾਂ ਕਿਤੇ ਵੀ ਕੋਈ ਵੀ ਪਲੇਟਫਾਰਮ ਤੋਂ ਚੜ੍ਹਨ ਲਈ, ਸਪੈਸ਼ਲੀ ਲੁਧਿਆਣਾ, ਠੀਕ ਆ, ਕਿਉਂਕਿ ਲੁਧਿਆਣੇ ਦੀਆਂ ਜ਼ਿਆਦਾਤਰ ਲੋਕਲ ਟ੍ਰੇਨਾਂ ਜਿਹੜੀਆਂ ਨੇ, ਜਿਵੇਂ ਨੇੜੇ ਤੇੜੇ ਜਾਣ ਵਾਲੀਆਂ, ਉਹ ਜ਼ਿਆਦਾ ਮਿਸ ਹੀ ਹੁੰਦੀਆਂ ਨੇ ਬਈ, ਠੀਕ ਆ। ਹੁਣ ਆਪਾਂ ਤਾਂ ਪੰਜਾਬ ਦੇ ਅੰਦਰ ਹੀ ਆ ਬਈ, ਅੰਦਰ ਅੰਦਰ ਹੀ ਦੇਖੋ ਤਿੰਨ ਟ੍ਰੇਨਾਂ ਮਿਸ ਸੀਗੀਆਂ ਅੱਜ। ਇਸ ਲਈ ਪਹਿਲਾਂ ਹੀ ਆਪਣਾ ਰੇਲਵੇ ਸਟੇਸ਼ਨ ਨਾਲ ਸੰਪਰਕ ਕਰਕੇ ਪਹਿਲਾਂ ਹੀ ਟ੍ਰੇਨ ਪੁੱਛ ਲਿਆ ਕਰੋ, ਠੀਕ ਹੈ। ਲਓ ਜੀ, ਪਹੁੰਚ ਗਏ ਆਪਾਂ ਦਰਬਾਰ ਸਾਹਿਬ ਦੇ ਜਮਾਂ ਕਰੀਬ। ਤੇ ਆ ਬਈ ਐਂਟਰੀ ਹੈ।
ਲਾਈਨ ਦੇਖੀ ਕਿੰਨੀ ਲੰਬੀ ਹੈ।